ਐਸੀ ਬਣਾਓ ਕੜੀ ਚਾਵਲ ਕਿ ਸਾਰੇ ਹੀ ਉਂਗਲਾਂ ਚੱਟਦੇ ਰਹਿ ਜਾਣ। ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਕੜੀ ਚਾਵਲ ਬਣਾ ਕੇ ਦਿਖਾਵਾਂਗੇ, ਜੋ ਕਿ ਸਭ ਦੀ ਪਸੰਦ ਦੇ ਬਣਦੇ ਆ ਤੇ ਸਭ ਨੂੰ ਬਹੁਤ ਵਧੀਆ ਲੱਗਦੇ ਹਨ ਅਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦੇ ਹਨ। ਇੱਧਰ ਆਪਾਂ ਆਲੂ ਅਤੇ ਲਸਣ ਤੇ ਹਰੀਆਂ ਮਿਰਚਾਂ ਲੈ ਲਈਆਂ ਤੇ ਇੱਧਰ ਆਪਾਂ ਪਿਆਜ਼ ਕੱਟ ਰਹੇ ਹਾਂ। ਪਿਆਜ਼ ਆਪਾਂ ਲੰਬੇ ਹੀ ਕੱਟਾਂਗੇ, ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਤੇ ਆਪਾਂ ਅਦਰਕ ਵੀ ਕੱਟਾਂਗੇ। ਤੇ ਇੱਧਰ ਆਪਾਂ ਮਾਮ ਦਸਤਾ ਲੈ ਲਿਆ, ਤੁਸੀਂ ਮਿਕਸੀ ਵੀ ਲੈ ਸਕਦੇ ਹੋ। ਇੱਧਰ ਹਰੀਆਂ ਮਿਰਚਾਂ ਅਤੇ ਲਸਣ ਤੇ ਨਮਕ ਪਾ ਕੇ ਇਹਨਾਂ ਨੂੰ ਕੁੱਟ ਲਵਾਂਗੇ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਇੱਧਰ ਆਪਾਂ ਲੱਸੀ ਲੈ ਲਈ, ਤੁਹਾਡੇ ਕੋਲ ਲੱਸੀ ਨਹੀਂ ਹੈਗੀ ਤੁਸੀਂ ਦਹੀਂ ਵੀ ਲੈ ਸਕਦੇ ਹੋ। ਉਹਦੇ ਵਿੱਚ ਆਪਾਂ ਅੱਧੀ ਕਟੋਰੀ ਬੇਸਣ ਲੈ ਲਈ, ਤੁਸੀਂ ਜਿੰਨੀ ਕੜੀ ਬਣਾਉਣਾ ਚਾਹੁੰਦੇ ਹੋ ਉਨਾ ਤੁਸੀਂ ਆਪਣਾ ਬੇਸਣ ਲੈ ਸਕਦੇ ਹੋ। ਤੇ ਉਹਨੂੰ ਆਪਾਂ ਛਾਣ ਕੇ ਇਹਦੇ ਵਿੱਚ ਲੱਸੀ ਵਿੱਚ ਆਪੀ ਘੋਲ ਲਵਾਂਗੇ। ਤੇ ਲੱਸੀ ਆਪਣੀ ਜ਼ਿਆਦਾ ਖੱਟੀ ਅਤੇ ਜ਼ਿਆਦਾ ਮਿੱਠੀ ਨਹੀਂ ਸੀ, ਆਪਾਂ ਠੀਕ ਠੀਕ ਹੀ ਲਈ ਹੈ। ਤੇ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਦੇਖੋ, ਆਪਾਂ ਇਸ ਤਰ੍ਹਾਂ ਘੋਲ ਬਣਾ ਲਵਾਂਗੇ ਤੇ ਇਹਨੂੰ ਇੱਕ ਮਿਕਸ ਕਰਦੇ ਹੋਏ ਫੈਂਟ ਲਵਾਂਗੇ। ਤੇ ਇੱਧਰ ਆਪਣਾ ਮਿਕਸਰ ਬਣ ਕੇ ਤਿਆਰ ਹੋ ਗਿਆ ਮਿਰਚ ਅਤੇ ਲਸਣ ਦਾ। ਇੱਧਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ, ਵਿੱਚ ਆਪਾਂ ਜੀਰਾ ਪਾਇਆ, ਜੀਰਾ ਆਪਣਾ ਚਟਕ ਗਿਆ, ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਕੜੀ ਬਹੁਤ ਹੀ ਵਧੀਆ ਅਤੇ ਟੇਸਟੀ ਬਣਦੀ ਹੈਗੀ। ਇਹ ਸਭ ਨੂੰ ਸਭ ਬਹੁਤ ਹੀ ਸ਼ੌਂਕ ਨਾਲ ਖਾਂਦੇ ਹਨ ਇਹ ਕੜੀ ਚਾਵਲ। ਤੇ ਇੱਧਰ ਆਪਾਂ ਆਲੂ ਪਾ ਲਏ, ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਆਲੂ ਪਾਏ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਤੇ ਇਹਦੇ ਵਿੱਚ ਇਹ ਆਪਾਂ ਕੁੱਟੀਆਂ ਹੋਈਆਂ ਮਿਰਚਾਂ ਤੇ ਲਸਣ ਜਿਹੜਾ ਆਪਾਂ ਅਦਰਕ ਰੱਖਿਆ ਹੋਇਆ ਸੀ, ਉਹ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਭੁੰਨ ਲਵਾਂਗੇ ਆਪਾਂ। ਤੇ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ। ਇਹ ਆਪਣੀ ਪੰਜਾਬੀ ਕੜੀ ਬਣ ਕੇ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਨਮਕ ਪਾ ਲਵਾਂਗੇ, ਹਲਦੀ ਪਾਊਡਰ ਅਤੇ ਮਿਰਚ। ਮਿਰਚਾਂ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਆਪਾਂ ਪਹਿਲਾਂ ਹਰੀਆਂ ਵੀ ਪਾਈਆਂ ਸੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਭੁੰਨਾਂਗੇ। ਇਹ ਆਪਣੀ ਪੰਜਾਬੀ ਕੜੀ ਬਣ ਕੇ ਤਿਆਰ ਹੋ ਗਈ। ਕੜੀ ਚਾਵਲ ਬਹੁਤ ਹੀ ਸ਼ੌਂਕ ਨਾਲ ਖਾਧੇ ਜਾਂਦੇ ਹਨ ਤੇ ਇਹ ਸਭ ਨੂੰ ਬਹੁਤ ਹੀ ਪਸੰਦ ਹੁੰਦੇ ਹਨ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਭੁੰਨ ਲਵਾਂਗੇ। ਇਹਦੇ ਵਿੱਚ ਆਪਾਂ ਲੱਸੀ ਅਤੇ ਵੇਸਣ ਦਾ ਘੋਲ ਪਾਇਆ ਸੀ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਇਹਨਾਂ ਨੂੰ ਪਕਾਵਾਂਗੇ। ਇਸ ਤਰ੍ਹਾਂ ਆਪਾਂ ਹਿਲਾਉਂਦੇ ਹੋਏ ਇਹਨੂੰ ਉਬਾਲਾ ਆਉਣ ਤੀਕ ਪਕਾਵਾਂਗੇ। ਦੇਖੋ, ਆਪਣਾ ਵੇਸਣ ਫੁੱਲ ਗਿਆ। ਇਹਦੇ ਵਿੱਚ ਜਦੋਂ ਆਪਣਾ ਵੇਸਣ ਫੁੱਲ ਜਾਏ, ਆਪਾਂ ਪਾਣੀ ਐਡ ਕਰ ਸਕਦੇ, ਜਿੰਨੀ ਆਪਾਂ ਸੰਘਣੀ ਜਾਂ ਪਤਲੀ ਰੱਖਣੀ ਉਸ ਹਿਸਾਬ ਨਾਲ ਆਪਾਂ ਇਸ ਨੂੰ ਰੱਖ ਸਕਦੇ ਹਾਂ। ਤੇ ਇਸ ਗੱਲ ਦਾ ਖਾਸ ਧਿਆਨ ਰੱਖੋ, ਜਿੰਨੇ ਤੱਕ ਆਪਣੀ ਕੜੀ ਰਿੱਝਣ ਨਹੀਂ ਲੱਗਦੀ ਤੇ ਇਹਦੇ ਕੋਲ ਹੀ ਰਹਿਣਾ, ਨਹੀਂ ਤਾਂ ਇਹ ਉਫਣ ਕੇ ਬਾਹਰ ਵੀ ਆ ਸਕਦੀ ਹੈ। ਜਿੰਨੀ ਜ਼ਿਆਦਾ ਆਪਣੀ ਕੜੀ ਪੱਕੇਗੀ, ਉਨੀ ਹੀ ਵਧੀਆ ਟੇਸਟੀ ਬਣੇਗੀ। ਤੇ ਆਪਣੀ ਕੜੀ ਦੇਖੋ ਰਿੱਝਣ ਲੱਗ ਗਈ ਹੈ। ਤੇ ਇੱਧਰ ਆਪਾਂ ਕੁੱਕਰ ਰੱਖਤਾ, ਇਹਦੇ ਵਿੱਚ ਆਪਾਂ ਚਾਵਲ ਬਣਾਵਾਂਗੇ। ਵਿੱਚ ਆਪਾਂ ਘਿਓ ਪਾਇਆ, ਵਿੱਚ ਇਹਦੇ ਜੀਰਾ ਪਾਵਾਂਗੇ। ਜੀਰਾ ਆਪਣਾ ਚਟਕ ਜਾਵੇਗਾ, ਇਹਦੇ ਵਿੱਚ ਆਪਾਂ ਪਿਆਜ਼ ਅਤੇ ਆਲੂ ਪਾ ਲਾਂਗੇ, ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇੱਧਰ ਆਪਾਂ ਚਾਵਲ ਭਿਉਂ ਕੇ ਰੱਖੇ ਹੋਏ ਸੀ ਤੇ ਨਮਕ ਪਾ ਲਿਆ। ਆਪਾਂ ਪਾਣੀ ਅਤੇ ਚਾਵਲ ਆਪਣੇ ਹਿਸਾਬ ਨਾਲ ਪਾਵਾਂਗੇ। ਆਪਾਂ ਇੱਕ ਚਾਵਲ ਦਾ ਉਹ ਲਿਆ ਸੀ ਕੱਪ। ਇਹਨਾਂ ਨੂੰ ਆਪਾਂ ਆਲੂਆਂ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਇੱਕ ਕੱਪ ਚਾਵਲ ਲਏ ਸੀ ਅਤੇ ਦੋ ਕੱਪ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਤੇ ਆਪਣੇ ਚਾਵਲ ਬਹੁਤ ਹੀ ਪਰਫੈਕਟ ਤਰੀਕੇ ਨਾਲ ਬਣ ਕੇ ਤਿਆਰ ਹੋਣਗੇ। ਤੇ ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ ਤੇ ਆਪਾਂ ਕੁੱਕਰ ਦਾ ਢੱਕਣ ਲਗਾ ਦਿਆਂਗੇ। ਆਪਾਂ ਸਿਰਫ ਦੋ ਸੀਟੀਆਂ ਹੀ ਮਰਵਾਵਾਂਗੇ ਤੇ ਭਾਫ ਨਾਲ ਆਪਣੇ ਚਾਵਲ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇੱਧਰ ਆਪਣੀ ਕੜੀ ਬਣ ਰਹੀ ਹੈ। ਜਿੰਨੇ ਚਿਰ ਆਪਣੇ ਚਾਵਲ ਬਣਨਗੇ, ਉਨੇ ਚਿਰ ਆਪਣੀ ਕੜੀ ਇਸ ਤਰੀਕੇ ਨਾਲ ਹੀ ਰਿੱਝਦੀ ਰਹੇਗੀ। ਤੇ ਇੱਧਰ ਆਪਾਂ ਦੋ ਸੀਟੀਆਂ ਆਉਣ ਦਾ ਇੰਤਜ਼ਾਰ ਕਰਾਂਗੇ। ਦੇਖੋ, ਆਪਣੇ ਕੜੀ ਚਾਵਲ ਦੋਵੇਂ ਰੈਡੀ ਹੋ ਰਹੇ ਆ। ਤੇ ਦੇਖੋ, ਆਪਣੇ ਚਾਵਲ ਕਿੰਨੇ ਵਧੀਆ ਖਿਲੇ ਖਿਲੇ ਬਣ ਕੇ ਤਿਆਰ ਹੋਏ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਦੇਖੋ, ਆਪਣੇ ਕੜੀ ਚਾਵਲ ਖਾਣ ਵਾਸਤੇ ਰੈਡੀ ਹੋ ਗਏ ਆ। ਆਓ ਜੀ, ਸਾਰੇ ਖਾ ਲਓ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।